ਵੱਡੀ ਖਬਰ, ਦੋਵੇਂ ਪਾਰਟੀਆਂ ਰਲ ਕੇ ਮੇਅਰ ਦੀ ਚੋਣ ਲੜਨਗੀਆਂ। INDIA Alliance ਇਸ ਵੇਲੇ ਚੰਡੀਗੜ੍ਹ ਦੇ ਵਿੱਚ ਨਜ਼ਰ ਆਵੇਗਾ। Congress ਆਗੂ Pawan Bansal ਨੇ ਖੁਦ ਐਲਾਨ ਕੀਤਾ ਹੈ। Congress ਦੇ ਆਗੂ Pawan Bansal ਨੇ ਇਹ ਐਲਾਨ ਕੀਤਾ ਹੈ, Congress ਅਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਗਠਜੋੜ ਹੋ ਗਿਆ। ਹਾਲਾਂਕਿ ਦੋਵਾਂ ਨੇ ਵੱਖ-ਵੱਖ ਨਾਮਜ਼ਦਗੀਆਂ ਦਾਖਲ ਕਰਾਈਆਂ ਸਨ ਆਪਣੇ ਕੈਂਡੀਡੇਟ ਦੇ ਵੱਲੋਂ, ਪਰ ਨਾਮਜ਼ਦਗੀਆਂ ਦਾਖਲ ਕਰਨ ਦੇ ਬਾਅਦ ਵੀ ਲਗਾਤਾਰ ਦੋਵਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜੇਕਰ ਗਠਜੋੜ ਹੁੰਦਾ ਤਾਂ ਅਸੀਂ ਫੈਸਲਾ ਲੈ ਲਵਾਂਗੇ, ਔਰ ਉਹੀ ਹੋਇਆ ਹੈ। ਨਾਮਜ਼ਦਗੀਆਂ ਦਾਖਲ ਹੋਈਆਂ, ਪਰ ਹੁਣ ਅਲਾਇੰਸ ਹੋ ਰਿਹਾ ਹੈ। INDIA Alliance ਦੀ ਪਹਿਲੀ ਝਲਕ, ਪਹਿਲਾ ਇੱਕ ਵੱਡਾ ਉਲਟਫੇਰ ਚੰਡੀਗੜ੍ਹ ਵਿੱਚ ਦੇਖਣ ਨੂੰ ਮਿਲੇਗਾ, ਜਿੱਥੇ ਸਭ ਤੋਂ ਵੱਧ ਮੈਂਬਰ ਬੇਸ਼ੱਕ BJP ਦੇ ਕੋਲ ਸੀਗੇ, ਬੇਸ਼ੱਕ BJP ਦੇ ਕੋਲ ਆਪਣੇ ਮੈਂਬਰਾਂ ਦੇ ਨਾਲ ਇੱਕ ਐਮਪੀ ਦਾ ਵੋਟ ਵੀ ਸੀਗਾ, ਪਰ ਦੋਵੇਂ ਪਾਰਟੀਆਂ ਦੇ ਗਠਜੋੜ ਦੀ ਅਨਾਉਂਸਮੈਂਟ ਕਰਨ ਤੋਂ ਬਾਅਦ, ਅਲਾਇੰਸ ਦੀ ਅਨਾਉਂਸਮੈਂਟ ਕਰਨ ਤੋਂ ਬਾਅਦ ਚੰਡੀਗੜ੍ਹ ਮੇਅਰ ਚੋਣ ਦੇ ਨਾਲ ਜੁੜੀ ਇਹ ਸਭ ਤੋਂ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਸਿੱਧਾ ਰੁਖ ਕਰਾਂਗੇ, ਮੇਰੇ ਸਹਿਯੋਗੀ ਮਨੋਜ ਰਾਠੀ ਇਸ ਵੇਲੇ ਮੇਰੇ ਨਾਲ ਮੌਜੂਦ ਨੇ। ਮਨੋਜ, ਅਲਾਇੰਸ ਦੀ ਗੱਲ ਹੋ ਰਹੀ ਸੀ, ਚਰਚਾ ਹੋ ਰਹੀ ਸੀ ਔਰ ਫਾਈਨਲੀ ਇਸ ਤੇ ਮੋਹਰ ਲੱਗਦੀ ਨਜ਼ਰ ਆ ਰਹੀ ਹੈ।
ਬਿਲਕੁਲ ਗਗਨ, News18 ਦੀ ਖਬਰ ਤੇ ਮੋਹਰ ਲੱਗੀ ਹੈ। ਪਹਿਲਾਂ ਵੀ ਅਸੀਂ ਸਵੇਰੇ ਵੀ ਜ਼ਿਕਰ ਕੀਤਾ ਸੀ ਕਿ ਆਮ ਆਦਮੀ ਪਾਰਟੀ ਤੇ Congress ਦੋਵੇਂ ਮਿਲ ਕੇ ਲੜੇਗੀ ਤੇ ਅੱਜ ਦੁਪਹਿਰ ਤੱਕ ਇੱਕ ਵੱਡਾ ਡਿਸੀਜਨ ਆ ਸਕਦਾ ਤੇ ਡਿਸੀਜਨ ਆ ਚੁੱਕਿਆ ਹੈ। Pawan Bansal ਵੱਲੋਂ ਇਸ ਖਬਰ ਦੀ ਪੁਸ਼ਟੀ ਕੀਤੀ ਗਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਹੁਣ BJP ਦੀ ਰਾਹ ਬੜੀ ਮੁਸ਼ਕਿਲ ਹੋ ਸਕਦੀ ਹੈ, ਕਿਉਂਕਿ ਗਗਨ, ਜਿੱਦਾਂ ਹੁਣ ਥੋੜੇ ਜਿਹੇ ਆંકੜੇ ਦੇ ਨਾਲ ਆਪਾਂ ਗੱਲ ਕਰ ਲਈਏ, ਕਿਉਂਕਿ ਟੋਟਲ 35 ਵੋਟ ਹੈ, 35 ਵੋਟ 'ਚ ਇੱਕ ਵੋਟ ਹੋਰ ਐਮਪੀ ਦੀ ਹੈ, ਯਾਨੀ ਕਿ ਹੁਣ Congress ਦੇ ਗੱਲ ਕਰ ਲਈਏ, Congress ਦੇ ਕੋਲ 7 ਕਾਉਂਸਲਰ ਨੇ, ਆਮ ਆਦਮੀ ਪਾਰਟੀ ਦੇ ਕੋਲ ਹੈਗੇ 13 ਕਾਉਂਸਲਰ, 13 ਪਲੱਸ 7 20। ਦੂਜੇ ਪਾਸੇ BJP ਦੇ ਕੋਲ ਹੁਣ 14 ਕਾਉਂਸਲਰਸ ਨੇ, 14 ਕਾਉਂਸਲਰ ਪਲੱਸ 1, ਯਾਨੀ ਕਿ ਐਮਪੀ ਦੀ ਇੱਕ ਵੋਟ ਹੁੰਦੀ, ਯਾਨੀ ਕਿ 15 ਕਾਉਂਸਲਰ, 15 ਜਿਹੜੇ ਵੋਟ ਨੇ ਉਹ BJP ਦੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਤੇ Congress ਦੇ ਟੋਟਲ 20 ਨੇ, ਯਾਨੀ ਹੁਣ ਕਿਤੇ ਨਾ ਕਿਤੇ ਹੁਣ BJP ਨੂੰ ਝਟਕਾ, ਵੱਡਾ ਝਟਕਾ ਲੱਗ ਸਕਦਾ ਹੈ, ਝਟਕਾ ਨਹੀਂ ਬਹੁਤ ਵੱਡਾ ਝਟਕਾ ਲੱਗ ਸਕਦਾ ਹੈ, ਜੋ ਕਿ ਦਾਅਵੇ ਜ਼ਰੂਰ ਕਰਦੇ ਨਜ਼ਰ ਆ ਰਹੇ ਸੀ BJP ਦੇ ਲੀਡਰ ਕਿ ਸਾਡੇ ਹੀ ਮੇਅਰ ਬਣੂਗਾ, ਸਾਡਾ ਹੀ ਸੀਨੀਅਰ ਡਿਪਟੀ ਮੇਅਰ ਬਣੂਗਾ, ਸਾਡਾ ਹੀ ਡਿਪਟੀ ਮੇਅਰ ਬਣੂਗਾ। ਲੇਕਿਨ ਹੁਣ ਕਿਤੇ ਨਾ ਕਿਤੇ ਹੁਣ ਜ਼ਰੂਰ ਅਸਮੰਜਸ ਸੀ ਤੇ ਬੜੀ ਹੀ ਦਿਲਚਸਪ ਕਹਿ ਸਕਦੇ ਹਾਂ ਕਿ ਪੂਰੀ ਮੇਅਰ ਇਲੈਕਸ਼ਨ ਹੋ ਚੁੱਕੀ ਹੈ। ਜੇਕਰ ਹੁਣ ਮੇਅਰ ਆਮ ਆਦਮੀ ਪਾਰਟੀ ਕੋਲ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਵੋਟ ਜ਼ਿਆਦਾ ਨੇ, ਉਹਨਾਂ ਦੇ ਕਾਉਂਸਲਰ ਜ਼ਿਆਦਾ ਨੇ, ਉਹਨਾਂ ਦੇ 13 ਕਾਉਂਸਲਰਸ ਨੇ, ਕਿਉਂਕਿ 12 ਸੀ, 12 ਤੇ ਇੱਕ ਹੋਰ BJP ਦਾ ਸ਼ਾਮਿਲ ਹੋਇਆ ਆਪ ਦੇ ਵਿੱਚ ਗੁਰਚਰਨਜੀਤ ਸਿੰਘ ਕਾਲਾ, ਹੁਣ 13 ਹੋ ਗਏ। 13 ਕਾਉਂਸਲਰ ਆਮ ਆਦਮੀ ਪਾਰਟੀ ਦੇ ਨੇ ਤੇ 7 ਕਾਉਂਸਲਰ Congress ਦੇ ਨੇ। ਕਾਉਂਸਲਰ ਥੋੜੇ ਘੱਟ ਨੇ Congress ਦੇ, ਇਸ ਕਰਕੇ ਸਮਝੌਤਾ ਜਾਂ ਸਹਿਮਤੀ ਅਸੀਂ ਕਹਿ ਲਈਏ ਇਹ ਬਣੀ ਹੈ, ਕਿਉਂਕਿ ਇਸੇ ਤੇ ਲਗਾਤਾਰ ਮੀਟਿੰਗ ਦਾ ਦੌਰ ਚੱਲ ਰਿਹਾ ਸੀਗਾ। ਅਸੀਂ ਸਵੇਰੇ ਵੀ ਗੱਲ ਕੀਤੀ ਸੀ, ਕੱਲ ਰਾਤ ਵੀ ਦੇਰ ਰਾਤ ਇਹ ਮੀਟਿੰਗ ਚੱਲੀ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਹਾਈ ਕਮਾਂਡ ਦੇ ਲੀਡਰ ਤੇ Pawan Bansal ਵੀ ਉਸ Congress ਦੇ ਜਿਹੜੇ ਸੀਨੀਅਰ ਲੀਡਰ ਹੈ ਉਸ ਮੀਟਿੰਗ 'ਤੇ ਮੌਜੂਦ ਸੀਗੇ ਔਰ ਕੱਲ ਰਾਤ ਨੂੰ ਇਹ ਸੰਕੇਤ ਮਿਲਦੇ ਨਜ਼ਰ ਆ ਰਹੇ ਸੀਗੇ ਕਿ ਅਲਾਇੰਸ ਹੋ ਸਕਦਾ ਹੈ। ਹਾਲਾਂਕਿ ਹਜੇ ਲੋਕ ਸਭਾ ਦੇ ਬਾਰੇ ਕੋਈ ਗੱਲ ਨਹੀਂ ਹੋਈ ਹੈ, ਲੋਕ ਸਭਾ ਦੇ ਇਲੈਕਸ਼ਨ ਬਾਰੇ ਕੋਈ ਹਜੇ ਫਿਲਹਾਲ ਕਿਸੇ ਤਰ੍ਹਾਂ ਦੀ ਸਹਿਮਤੀ ਦੀ ਗੱਲ ਨਹੀਂ ਹੋਈ ਹੈ, ਲੇਕਿਨ ਮੇਅਰ ਦੇ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਅਟਕਲ ਸੀ ਕਿ ਆਖਿਰ ਅਲਾਇੰਸ ਦੇ ਚਲਦੇ Congress ਤੇ ਆਮ ਆਦਮੀ ਪਾਰਟੀ ਮਿਲ ਸਕਦੇ ਨੇ ਤੇ ਫਾਈਨਲੀ ਕਹਿ ਸਕਦੇ ਕਿ ਹੁਣ ਮੇਅਰ ਇਲੈਕਸ਼ਨ ਬਹੁਤ ਹੀ ਦਿਲਚਸਪ ਹੋ ਚੁੱਕੇ ਨੇ। Congress ਕਾਉਂਸਲਰ ਆਪਣੇ ਸਾਰੇ ਕਾਉਂਸਲਰਸ ਨੂੰ ਲੈ ਕੇ ਇੱਕ ਜਗ੍ਹਾ ਨੇ ਇਕੱਠੇ ਨੇ, ਆਮ ਆਦਮੀ ਪਾਰਟੀ ਦੇ ਜਿੰਨੇ ਕਾਉਂਸਲਰਸ ਨੇ ਉਹ ਇਕੱਠੇ ਹੋ ਕੇ ਦੂਜੀ ਜਗ੍ਹਾ ਤੇ ਨੇ। ਤੀਜੀ ਵਾਰ BJP ਦੇ ਜਿਹੜੇ ਕਾਉਂਸਲਰਸ ਨੇ ਆਪਣੇ ਉਹਨਾਂ ਦੇ ਹਾਈ ਕਮਾਂਡ ਜਿਹੜੇ ਜੇਪੀ ਮਲਹੋਤਰਾ ਨੇ BJP ਦੇ ਪ੍ਰੈਜ਼ੀਡੈਂਟ, ਉਹਨਾਂ ਨੂੰ ਲੈ ਕੇ ਦੂਜੇ ਸਾਈਡ ਨੇ ਕਿ ਕਿਤੇ ਹੋਰ ਕੋਈ ਕਾਉਂਸਲਰ ਦੂਜੀ ਪਾਰਟੀ 'ਚ ਨਾ ਐਂਟਰ ਹੋ ਜੇ ਜਾਂ ਹੋਰ ਕੋਈ ਜੁਆਇਨ ਨਾ ਕਰਦੇ, ਕਿਉਂਕਿ ਇਸ ਟਾਈਮ ਤਾਂ ਖਤਰਾ ਬੜਾ, ਕਿਉਂਕਿ ਇਹ ਜਿਹੜਾ ਟਾਈਮ ਹੈ 2-3 ਦਿਨ ਦਾ, ਹਫਤੇ ਦਾ, ਇਹ ਬੜਾ ਕ੍ਰੂਸ਼ੀਅਲ ਹੁੰਦਾ ਕਿ ਕੋਈ ਕਾਉਂਸਲਰ ਉਹਦੇ ਵਿੱਚ ਜੁਆਇਨ ਹੁੰਦਾ। ਜਿੱਦਾਂ ਤੁਸੀਂ ਦੇਖਿਆ ਜਿਹੜਾ ਲਖਵੀਰ ਸਿੰਘ ਹੈ ਉਹ ਆਮ ਆਦਮੀ ਪਾਰਟੀ ਛੱਡ ਕੇ BJP ਉਸਨੇ ਕਾਉਂਸਲਰ ਕੀਤੀ ਬਿੱਲੂ ਨੇ, ਲੇਕਿਨ ਦੂਜੇ ਤੀਜੇ ਦਿਨ ਹੀ Congress ਆਪਣਾ ਆਮ ਆਦਮੀ ਪਾਰਟੀ ਨੇ ਝਟਕਾ ਦਿੱਤਾ BJP ਨੂੰ। BJP ਦਾ ਕਾਉਂਸਲਰ ਗੁਰਚਰਨਜੀਤ ਸਿੰਘ ਕਾਲਾ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ। ਹੁਣ ਖੱਸਾ ਕਰਕਾੜਾ ਹੁੰਦਾ ਕਿ ਕੋਈ ਆਪਣਾ ਕਾਉਂਸਲਰ ਕੋਈ ਦੂਜੀ ਪਾਰਟੀ ਦੇ ਨਾਲ ਸੰਪਰਕ ਤਾਂ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਆਪਸੀ ਗੱਲਬਾਤ ਤਾਂ ਨਹੀਂ ਚੱਲ ਰਹੀ, ਜਿਸ ਕਰਕੇ ਇਹ ਬਹੁਤ ਅਹਿਮ ਹੋ ਜਾਂਦਾ ਹੈ ਕਿ ਆਪਣੇ ਆਪਣੇ ਕਾਉਂਸਲਰਸ ਨੂੰ ਤੁਸੀਂ ਕਿਸ ਤਰ੍ਹਾਂ ਸਾਂਭਣਾ ਹੈ, ਆਪਣੇ ਆਪਣੇ ਕਾਉਂਸਲਰ ਨੂੰ ਤੁਸੀਂ ਕਿਸ ਤਰ੍ਹਾਂ ਸਾਂਭ ਕੇ ਰੱਖਣਾ ਹੈ। ਉਹ ਲੇਕਿਨ ਹੁਣ ਅਲਾਇੰਸ ਦੇ ਚਲਦੇ ਬੜਾ ਹੀ ਕਲੀਅਰ ਦਿਖ ਰਿਹਾ ਹੈ, ਬਹੁਤ ਹੀ ਕਲੀਅਰ ਦਿਖ ਰਿਹਾ ਹੈ ਕਿ ਮੇਅਰ ਪਦ ਵਾਸਤੇ ਆਮ ਆਦਮੀ ਪਾਰਟੀ ਤੇ ਸੀਨੀਅਰ ਡਿਪਟੀ ਮੇਅਰ ਵਾਸਤੇ Congress ਤੇ ਡਿਪਟੀ ਮੇਅਰ ਵਾਸਤੇ Congress, ਇਹ ਸਹਿਮਤੀ ਬਣ ਚੁੱਕੀ ਹੈ। ਤਾਂ 18 ਤਰੀਕ ਨੂੰ ਹੋਣ ਵਾਲੇ ਮੇਅਰ ਦੇ ਇਲੈਕਸ਼ਨ ਦੇ ਵਿੱਚ ਹੁਣ ਦੋਵੇਂ ਪਾਰਟੀਆਂ ਅਲਾਇੰਸ ਦੇ ਚੱਲਦੇ ਆਮ ਆਦਮੀ ਪਾਰਟੀ ਤੇ Congress ਆਪਸ ਵਿੱਚ ਲੜ ਰਹੀ ਹੈ ਤੇ ਮੇਅਰ ਜਿੱਤਣ ਦੀ ਪੂਰੀ ਗੱਲ ਕੀਤੀ ਜਾ ਰਹੀ ਹੈ ਕਿ ਸਾਡਾ ਹੀ ਮੇਅਰ ਹੋਏਗਾ, ਸਾਡਾ ਹੀ ਸੀਨੀਅਰ ਡਿਪਟੀ ਮੇਅਰ ਹੋਏਗਾ, ਤੀਜਾ ਸਾਡਾ ਹੀ ਸੀਨੀਅਰ ਡਿਪਟੀ ਮੇਅਰ ਹੋਏਗਾ। ਲੇਕਿਨ ਦੂਜੇ ਪਾਸੇ ਹਜੇ ਵੀ ਗਗਨ, ਹਜੇ ਵੀ ਸਿਚੁਏਸ਼ਨ ਹੈਗੀ ਹੈ, ਸਿਚੁਏਸ਼ਨ ਇਸ ਤਰ੍ਹਾਂ ਦੀ ਹੈਗੀ ਹੈ ਕਿ ਕੁਝ ਵੀ ਹੋ ਸਕਦਾ ਹੈ ਜੇਕਰ ਵਿੱਚ ਕੋਈ ਕ੍ਰਾਸ VOTING ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਹੁੰਦੀ ਹੈ, ਕਿਉਂਕਿ ਇੱਕ ਵੋਟ ਹਜੇ ਅਕਾਲੀ ਦਲ ਦਾ ਵੀ ਹੈਗਾ। ਅਕਾਲੀ ਦਲ ਦਾ ਜਿਹੜਾ ਕਾਉਂਸਲਰ ਹੈ ਹਰਦੀਪ ਸਿੰਘ, ਉਹ ਕਿਸ ਨੂੰ ਵੋਟ ਪਾਉਂਦਾ ਹੈ, ਕਿਉਂਕਿ ਇੱਕ ਵੋਟ ਬਹੁਤ ਅਹਿਮ ਹੁੰਦੀ ਹੈ ਇਹ ਮੇਅਰ ਦੇ ਇਲੈਕਸ਼ਨ ਦੇ ਵਿੱਚ ਬਹੁਤ ਅਹਿਮ ਹੁੰਦੀ ਹੈ।
ਪਰ ਮਨੋਜ, ਜੇਕਰ ਗਿਣਤੀ ਦੇਖੀਏ ਤਾਂ ਗਿਣਤੀ ਤਾਂ ਫਿਰ ਸਿੱਧੇ ਸਿੱਧੇ ਅਲਾਇੰਸ ਦੇ ਫੇਵਰ ਵਿੱਚ ਹੈ।
ਕਿ ਕਿਸ ਤਰ੍ਹਾਂ ਦੀ ਵੋਟ ਜਿਹੜੀ ਹੈ ਉਹ ਪਾਈ ਜਾਏ।
20 ਦੇ ਬਰਾਬਰ ਤਾਂ ਕਿਤੇ ਵੀ ਜਾ ਕੇ ਨਹੀਂ ਖੜਨਗੇ। ਜੇਕਰ ਇੱਕ ਵੋਟ ਹੋਰ ਵੀ ਪੈ ਗਿਆ ਤਾਂ 17 ਹੋ ਜਾਣਗੇ, 17 ਦੇ 20 ਤਾਂ ਨਹੀਂ ਹੋ ਸਕਦੇ ਜੇ ਕ੍ਰੋਸ VOTING ਨਹੀਂ ਹੁੰਦੀ।
ਦੇਖੋ ਬਿਲਕੁਲ ਬਿਲਕੁਲ ਇੱਕ ਵੋਟ ਦੇ ਜੇਕਰ ਪੈ ਵੀ ਗਿਆ BJP ਨੂੰ ਬਿਲਕੁਲ ਫਰਕ ਨਹੀਂ ਪਏਗਾ, ਲੇਕਿਨ ਹਜੇ ਤੱਕ 3 ਦਿਨ ਪਏ ਆ। ਜੇ ਆਪਾਂ ਗੱਲ ਕਰੀਏ ਅੱਜ 15 ਤਰੀਕ ਹੈ, 15, 16, 17, ਤੇ ਇਹ ਕਿਤੇ ਨਾ ਕਿਤੇ ਹਜੇ ਵੀ ਕਨਫਿਊਜ਼ਨ ਹੈਗੀ ਹੈ, ਹਜੇ ਵੀ ਕਿਤੇ ਨਾ ਕਿਤੇ ਹੈਗਾ ਕਿ ਆਖਿਰ ਇਹ ਜਿਹੜੀ VOTING ਹੋਣੀ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕ੍ਰਾਸ VOTING ਤਾਂ ਨਹੀਂ ਹੋਣੀ, ਕਿਸੇ ਤਰ੍ਹਾਂ ਦਾ ਕੋਈ ਹੋਰ Congress ਦਾ ਜਾਂ ਆਮ ਆਦਮੀ ਪਾਰਟੀ ਦਾ।
ਬਿਲਕੁਲ ਬਿਲਕੁਲ ਮਨੋਜ, ਬਿਲਕੁਲ ਬਿਲਕੁਲ।
ਜੀ
ਪੰਕਜ ਕਪਾਹੀ ਮੇਰੇ ਸਹਿਯੋਗੀ ਵੀ ਮੇਰੇ ਨਾਲ ਨੇ, ਉਹਨਾਂ ਨੂੰ ਵੀ ਨਾਲ ਲੈਂਦੇ ਆ। ਪੰਕਜ, Pawan Bansal ਨੇ ਐਲਾਨ ਕੀਤਾ ਗਠਜੋੜ ਦਾ ਔਰ INDIA Alliance ਜਿਸ ਦੀ ਚਰਚਾ ਲਗਾਤਾਰ ਅਸੀਂ ਕਰ ਰਹੇ ਸੀਗੇ ਕਿ ਇਸ ਦੀ ਪਹਿਲੀ ਝਲਕ, ਪਹਿਲੀ ਝਾਕੀ ਜਿਹੜੀ ਹੈ ਉਹ ਚੰਡੀਗੜ੍ਹ ਵਿੱਚ ਵੇਖਣ ਨੂੰ ਮਿਲ ਸਕਦੀ ਹੈ ਮੇਅਰ ਦੀ ਇਲੈਕਸ਼ਨ ਦੇ ਵਿੱਚ, ਉਸ ਦਾ ਖੁਦ ਐਲਾਨ ਕੀਤਾ ਹੈ Pawan Bansal ਨੇ। ਔਰ Pawan Bansal ਨੇ ਕੁਝ ਦਿਨ ਪਹਿਲਾਂ ਇਹ ਬਿਆਨ ਦਿੱਤਾ ਸੀ ਪੰਕਜ ਕਿ ਜੇਕਰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਕੁਰਸੀ ਆਮ ਆਦਮੀ ਪਾਰਟੀ ਨੂੰ ਦਿੰਦੇ ਨੇ ਤਾਂ ਫਿਰ ਐਮਪੀ ਦੀ ਕੁਰਸੀ, ਐਮਪੀ ਦਾ ਦਾਅਵਾ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਦੇਣਾ ਚਾਹੀਦਾ ਹੈ। ਕੀ ਇਸੇ ਲਾਈਨ ਤੇ ਫਾਈਨਲ ਕਾਲ ਹੋਈ ਹੈ ਕਿ ਇਹੀ ਲਾਈਨ ਕਾਇਮ ਰਹੇਗੀ ਹਜੇ ਵੀ ਪੰਕਜ?
ਅਜੇ ਲੋਕ ਸਭਾ ਨੂੰ ਲੈ ਕੇ ਤਾਂ ਚਰਚਾ ਨਹੀਂ ਹੋਈ ਕਿ ਆਮ ਆਦਮੀ ਪਾਰਟੀ ਦੇ ਖਾਤੇ 'ਚ ਜਾਏਗੀ ਜਾਂ ਫਿਰ ਇਹ Congress ਦੇ ਖਾਤੇ ਦੇ ਵਿੱਚ ਜਾਏਗੀ, ਲੇਕਿਨ INDIA Alliance ਨੂੰ ਲੈ ਕੇ ਜਿਹੜੀਆਂ ਬੈਠਕਾਂ ਚੱਲ ਰਹੀਆਂ ਸੀ, ਜਿਹੜੀ News18 ਇੱਕ ਇੱਕ ਤਸਵੀਰ ਦਿਖਾ ਰਿਹਾ ਸੀ ਦਿੱਲੀ ਦੇ ਵਿੱਚ, ਚਾਹੇ ਜ਼ੂਮ ਐਪ ਦੇ ਜ਼ਰੀਏ ਬੈਠਕਾਂ ਹੋਣ, ਚਾਹੇ ਅਰਵਿੰਦ ਕੇਜਰੀਵਾਲ ਦਾ Congress ਦੇ ਲੀਡਰ ਨੂੰ ਮਿਲਣ ਜਾਣਾ, ਇਹ ਬੜਾ ਅਹਿਮ ਤੇ ਬੜਾ ਦਿਲਚਸਪ ਸੀਗਾ ਕਿ ਉਹਨਾਂ ਦੇ ਘਰੇ ਜਾ ਕੇ, ਮੱਲਿਕਾਰਜੁਨ ਖੜਗੇ ਦੇ ਘਰੇ ਜਾ ਕੇ ਮਿਲਣਾ ਔਰ ਉੱਥੇ ਰਾਹੁਲ ਗਾਂਧੀ ਦਾ ਵੀ ਹੋਣਾ, ਉਹ ਇਸ ਗੱਲ ਨੂੰ ਦਰਸਾ ਰਿਹਾ ਸੀਗਾ ਕਿ ਗਠਬੰਧਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ Congress ਦੇ ਵਿਚਾਲੇ, ਚਾਹੇ ਚੰਡੀਗੜ੍ਹ ਹੋਵੇ ਚਾਹੇ ਦਿੱਲੀ ਹੋਵੇ, ਸਿਰੇ ਚੜਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਇਸੇ ਵਜ੍ਹਾ ਕਰਕੇ, ਕਿਉਂਕਿ ਸਿੱਧੇ ਤੌਰ ਤੇ ਇਹ ਇਸ ਗੱਲ ਦਾ ਇਸ਼ਾਰਾ ਕਰ ਦਿੰਦਾ, ਹਾਲਾਂਕਿ ਨਗਰ ਨਿਗਮ ਦੀਆਂ ਚੋਣਾਂ ਜਾਂ ਮੇਅਰ ਬਣਨਾ ਕੋਈ ਵੱਡੀ ਚੀਜ਼ ਦੇਸ਼ ਦੀਆਂ ਚੋਣਾਂ ਦੇ ਵਿੱਚ ਨਹੀਂ ਹੁੰਦੀ, ਲੇਕਿਨ ਅਗਰ ਓਵਰਆਲ ਇਸ ਅਲਾਈਅੰਸ ਨੂੰ ਦੇਖਿਆ ਜਾਵੇ, INDIA Alliance ਨੂੰ ਦੇਖਿਆ ਜਾਵੇ, ਤਾਂ ਇਹ ਮੇਅਰ ਦਾ ਸਮਰਥਨ ਦੇ ਦੇਣਾ Congress ਦਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ, ਇਹ ਸਿੱਧੇ ਤੌਰ ਤੇ ਇਸ਼ਾਰਾ ਕਰਦਾ ਹੈ ਕਿ ਜਿਸ ਗੱਲ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਅਲਾਈਅੰਸ ਹੋਣਗੇ ਨਹੀਂ ਹੋਣਗੇ, ਸੀਟਾਂ ਨੂੰ ਲੈ ਕੇ ਰੌਲਾ ਪਏਗਾ, ਔਰ ਉਸ ਵੇਲੇ ਹਾਈਕਮਾਨ ਇਸ ਗੱਲ ਦਾ ਜ਼ਿਕਰ ਕਰਦਾ ਸੀਗਾ ਕਿ ਜਿਹੜੇ ਸਟੇਟ ਦੇ ਜਾਂ ਫਿਰ ਛੋਟੇ ਲੈਵਲ ਦੇ ਮਤਭੇਦ ਨੇ ਉਹਨਾਂ ਨੂੰ ਪਿੱਛੇ ਹਟਣਾ ਪਏਗਾ ਸਟੇਟ ਲੀਡਰਸ਼ਿਪ ਨੂੰ। ਔਰ ਇਹ ਇਸ ਗੱਲ ਦਾ ਇਸ਼ਾਰਾ ਜ਼ਰੂਰ ਕਰਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਤਸਵੀਰ, ਪੰਜਾਬ ਦੀ ਇਕਾਈ Congress ਦੀ ਚਾਹੇ ਆਮ ਆਦਮੀ ਪਾਰਟੀ ਦੀ ਇਕਾਈ ਕੁਝ ਵੀ ਕਹਿੰਦੀ ਹੋਵੇ, ਲੇਕਿਨ ਹਾਈਕਮਾਨ ਨੇ ਅਗਰ ਮਨ ਬਣਾ ਲਿਆ ਤਾਂ ਫਿਰ ਪੰਜਾਬ ਦੇ ਵਿੱਚ ਵੀ ਅਲਾਈਅੰਸ ਹੋਏਗਾ, ਕਿਉਂਕਿ ਦਿੱਲੀ ਦੇ ਵਿੱਚ ਤਾਂ 3-4 ਜਾਂ 4-3 ਦੇ ਰੇਸ਼ੋ ਤੇ ਅਲਾਈਅੰਸ ਲਗਭਗ ਤੈਅ ਹੋ ਚੁੱਕਿਆ ਹੈ। ਹਰਿਆਣਾ ਦੇ ਵਿੱਚ ਵੀ ਅੱਜ ਥੋੜੀ ਦੇਰ ਪਹਿਲਾਂ ਅਨੁਰਾਗ ਡਾਂਡਾ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹ Congress ਨੂੰ ਕਹਿ ਰਹੇ ਸੀ, ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਕੀ ਚੰਡੀਗੜ੍ਹ ਦੇ ਵਿੱਚ ਮੇਅਰ ਦੇ ਸਮਰਥਨ ਤੋਂ ਬਾਅਦ ਆਮ ਆਦਮੀ ਪਾਰਟੀ Congress ਦੇ ਨਾਲ ਹਰਿਆਣਾ ਦੀ ਲੋਕ ਸਭਾ ਚੋਣ ਲੜੇਗੀ, ਤਾਂ ਜਵਾਬ ਸੀਗਾ ਅਨੁਰਾਗ ਡਾਂਡਾ ਹੋਰਾਂ ਦਾ ਕਿ ਇਕੱਠੇ ਮਿਲ ਕੇ ਕਿਤੇ ਨਾ ਕਿਤੇ ਵਿਚਾਰ ਵਿਮਰਸ਼ ਕਰ ਰਹੇ ਔਰ Congress ਦੇ ਲਈ ਜੇਕਰ ਭਾਜਪਾ ਨੂੰ ਹਰਾਣਾ ਤਾਂ ਆਮ ਆਦਮੀ ਪਾਰਟੀ ਨੂੰ ਨਾਲ ਲੈਣਾ ਹੋਏਗਾ। ਇਹ ਹਰਿਆਣੇ ਦੇ ਸੰਦਰਭ ਨਾਲ ਕਹਿ ਰਹੇ ਸੀਗੇ। ਔਰ ਹੁਣ ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਨੇ ਉਹ ਕਿਤੇ ਭਾਜਪਾ 'ਚ ਨਾ ਚਲੇ ਜਾਣ, ਕਿਤੇ ਭਾਜਪਾ ਉਹਨਾਂ ਨੂੰ ਲੈ ਨਾ ਜਾਵੇ, ਇਸ ਕਰਕੇ ਇੱਕ ਵੱਖਰੀ ਤਰੀਕੇ ਦੀ ਰਣਨੀਤੀ ਡਾਕਟਰ ਜਿਹੜੇ ਸੰਨੀ ਆਹਲੂਵਾਲੀਆ ਨੇ, ਪ੍ਰਭਾਰੀ ਨੇ ਚੰਡੀਗੜ੍ਹ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਘੜੀ ਹੋਈ ਸੀ ਔਰ ਰੋਪੜ ਦੇ ਵਿੱਚ ਇੱਕ ਰਿਜ਼ੋਰਟ ਦੇ ਵਿੱਚ ਰੱਖਿਆ ਹੋਇਆ ਸੀ ਸਾਰਿਆਂ ਨੂੰ ਕਿ ਕੋਈ ਇੱਧਰ ਉੱਧਰ ਨਾ ਹੋਵੇ। ਰਿਜ਼ੋਰਟ ਪੋਲਿਟਿਕਸ ਰਾਠੀ ਸਾਡੇ ਜਿਹੜੇ ਸਹਿਯੋਗੀ ਨੇ ਉਹ ਲਗਾਤਾਰ ਦਿਖਾ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਰਿਜ਼ੋਰਟ ਪੋਲਿਟਿਕਸ ਤੱਕ ਪਹੁੰਚੀ ਔਰ ਉਸ ਤੋਂ ਬਾਅਦ ਇੱਕ ਭਾਜਪਾ ਦਾ ਕੌਂਸਲਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਿੱਤਾ ਗਿਆ, ਜਦੋਂ ਇਹ ਖਬਰਾਂ ਸੀਗੀਆਂ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਕਿ ਉਹਨਾਂ ਨੂੰ ਕਿਡਨੈਪ ਕੀਤਾ ਗਿਆ, ਪੁਲਿਸ ਦੇ ਵਿੱਚ ਮਾਮਲਾ ਵੀ ਦਰਜ ਕਰਾ ਦਿੱਤਾ ਗਿਆ ਸੀਗਾ।
ਜੀ ਜੀ
ਤਾਂ ਹੁਣ ਮੇਅਰ ਦੇ ਲਈ ਆਮ ਆਦਮੀ ਪਾਰਟੀ ਦੀ ਤਸਵੀਰ ਚੰਡੀਗੜ੍ਹ ਦੇ ਵਿੱਚ ਲਗਭਗ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਦੋਂ Pawan Bansal ਸੀਨੀਅਰ ਲੀਡਰ ਨੇ, ਰੇਲ ਮਿਨਿਸਟਰ ਰਹਿ ਚੁੱਕੇ ਨੇ, ਐਮਪੀ ਰਹਿ ਚੁੱਕੇ ਨੇ ਚੰਡੀਗੜ੍ਹ ਤੋਂ ਔਰ ਚੰਡੀਗੜ੍ਹ Congress ਦੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਦੇ ਉੱਤੇ ਹੈ, ਤਾਂ ਇੱਕ ਵੱਡਾ ਦਾਅ ਜਿਹੜਾ ਵਾ ਉਹ Congress ਦੇ ਵੱਲੋਂ ਜ਼ਰੂਰ ਖੇਡਿਆ ਗਿਆ।
ਵੱਡਾ ਦਾਅ ਖੇਡਿਆ ਗਿਆ। ਪੰਕਜ, Pawan Bansal ਨੇ ਜਦੋਂ ਐਲਾਨ ਕੀਤਾ ਇਸ ਅਲਾਇੰਸ ਨੂੰ ਲੈ ਕੇ, ਕਿਉਂਕਿ Pawan Bansal ਦਾ ਇਹ ਐਲਾਨ ਕਰਨਾ ਕਿ ਅਸੀਂ ਗਠਜੋੜ ਦੇ ਵਿੱਚ ਜਾ ਰਹੇ ਹਾਂ, ਔਰ ਉਹਨਾਂ ਦਾ ਹੀ ਜਿਹੜਾ ਪਹਿਲਾ ਬਿਆਨ ਸੀਗਾ, ਜਿਸ ਤੇ ਮੈਂ ਵਾਪਿਸ ਉਸੇ ਸਵਾਲ ਤੇ ਆਉਣਾ ਹੈ, ਕਿਉਂਕਿ Pawan Bansal ਨੇ ਹੀ ਸ਼ੁਰੂ ਵਿੱਚ ਇਹ ਕਿਹਾ ਸੀ ਕਿ ਜੇਕਰ ਅਲਾਇੰਸ ਦੇ ਵਿੱਚ ਅਸੀਂ ਜਾਂਦੇ ਹਾਂ, ਜੇਕਰ ਮੇਅਰ ਦੀ ਸੀਟ ਛੱਡਦੇ ਹਾਂ ਆਮ ਆਦਮੀ ਪਾਰਟੀ ਦੇ ਲਈ, ਤਾਂ ਫਿਰ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਚੰਡੀਗੜ੍ਹ ਜਿਹੜੀ ਹੈਗੀ ਉਹ Congress ਲਈ ਛੱਡਣੀ ਚਾਹੀਦੀ ਹੈ। ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਅਸੀਂ ਮੰਗ ਰੱਖਾਂਗੇ। ਉਹਨਾਂ ਦੀ ਬਾਡੀ ਲੈਂਗੁਏਜ ਤੋਂ ਜਦੋਂ ਇਹ ਐਲਾਨ ਕੀਤਾ ਗਿਆ Pawan Bansal ਦੇ ਵੱਲੋਂ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹਾਂ, ਕੀ ਉਹਨਾਂ ਨੇ ਕੁਝ ਇਸ ਵੱਲ ਵੀ ਇਸ਼ਾਰਾ ਕੀਤਾ ਜਾਂ ਕੁਝ ਇਸ ਬਾਰੇ ਵੀ ਗੱਲਬਾਤ ਕੀਤੀ ਕਿ ਹਾਈ ਕਮਾਂਡ ਨੇ ਕੋਈ ਇਸ਼ਾਰਾ ਉਹਨਾਂ ਨੂੰ ਕੀਤਾ ਹੋਵੇ ਜਾਂ ਕਿਤੇ ਨਾ ਕਿਤੇ ਗ੍ਰੀਨ ਸਿਗਨਲ ਦਿੱਤਾ ਹੋਵੇ? ਪੰਕਜ।
ਦੇਖੋ, ਅਜੇ ਇਸ ਗੱਲ ਦਾ ਇਸ਼ਾਰਾ ਨਹੀਂ ਕੀਤਾ, ਕਿਉਂਕਿ ਵੱਡੀ ਗੱਲ ਇਹ ਵੀ ਹੈ ਕਿ ਇਸ ਵੇਲੇ ਦੋਵੇਂ ਪਾਰਟੀਆਂ ਜਿੱਥੇ ਮੇਅਰ ਬਣਾਉਣ ਦੇ ਵਿੱਚ ਇੱਕ ਪਾਸੇ Pawan Bansal ਦੇ ਵੱਲੋਂ ਇਹ ਸਟੇਟਮੈਂਟ ਆਈ ਗਈ ਹੈ, ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਨੇ।
ਪੰਕਜ, ਇੱਕ ਮਿੰਟ ਲਈ ਰੋਕਣਾ ਚਾਹਾਂਗਾ। ਹਰਮੋਹਿੰਦਰ ਸਿੰਘ ਲੱਕੀ ਸਾਹਿਬ ਸਾਡੇ ਨਾਲ ਇਸ ਵੇਲੇ ਜੁੜ ਰਹੇ ਨੇ। ਲੱਕੀ ਜੀ, ਬਹੁਤ ਬਹੁਤ ਸਵਾਗਤ ਹੈ। ਚੰਡੀਗੜ੍ਹ Congress ਦੇ ਪ੍ਰਧਾਨ ਨੇ। ਲੱਕੀ ਜੀ, ਇਹ ਪੂਰੇ ਦਾ ਪੂਰਾ ਸਿਨੈਰੀਓ ਜਿਸ ਦੇ ਵਿੱਚ ਅਲਾਇੰਸ ਦਾ ਐਲਾਨ ਹੋਇਆ, Pawan Bansal ਨੇ ਇਹ ਐਲਾਨ ਕੀਤਾ ਹੈ ਖੁਦ ਮੀਡੀਆ ਸਾਹਮਣੇ ਆ ਕੇ, ਕੀ ਕੁਝ ਤੈਅ ਕੀਤਾ ਗਿਆ ਹੈ?
ਦੇਖੋ, ਜਿਹੜੇ ਸਾਡਾ ਅਲਾਇੰਸ ਹੈ ਆਲਮੋਸਟ ਫਾਈਨਲ ਸਟੇਜੇਸ ਤੇ ਹੈ, ਬਿਲਕੁਲ ਹੋ ਗਿਆ ਹੈ ਸਮਝੋ ਤੇ ਬਹੁਤ ਜਲਦੀ ਤੁਹਾਨੂੰ ਆਫੀਸ਼ੀਅਲ ਅਨਾਉਂਸਮੈਂਟ ਹੋਏਗੀ ਪਾਰਟੀਆਂ ਵੱਲੋਂ, ਜਿਹੜੇ ਪਾਰਟੀ ਦੇ, ਜਿਵੇਂ ਮੈਂ ਪ੍ਰੈਜ਼ੀਡੈਂਟ ਹਾਂ ਚੰਡੀਗੜ੍ਹ Congress ਦਾ, ਜਾਂ ਸਾਡੇ ਜਿਹੜੇ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਜਿਹੜਾ ਉਹਨਾਂ ਦੇ ਵੱਲੋਂ ਆਥੋਰਾਈਜ਼ਡ ਹੋਏਗਾ, ਤਦ ਅਸੀਂ we will take a call. ਤੁਹਾਨੂੰ ਜਲਦੀ ਮੀਡੀਆ ਨੂੰ ਇਨਫੋਰਮੇਸ਼ਨ ਮਿਲ ਜਾਏਗੀ।
ਲੱਕੀ ਜੀ, ਪਰ Pawan Bansal ਜੀ ਐਲਾਨ ਕਰ ਚੁੱਕੇ ਨੇ ਮੀਡੀਆ ਦੇ ਵਿੱਚ ਆ ਕੇ।
ਹਾਂ, ਮਤਲਬ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ ਜੀ?
ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਐਲਾਨ ਕੀਤਾ ਹੈ।
ਚਲੋ, ਅਜੇ ਮੈਂ ਉਹ ਦੇਖਿਆ ਨਹੀਂ ਐਲਾਨ, ਬਟ ਮੈਂ ਤੁਹਾਨੂੰ ਦੱਸ ਰਿਹਾ ਕਿ but it's on the cards.
ਕਿਉਂਕਿ ਖਬਰ ਏਜੰਸੀ ਨੂੰ, ਪੀਟੀਆਈ ਨੂੰ ਉਹਨਾਂ ਨੇ ਬਿਆਨ ਦਿੱਤਾ ਹੈ ਲੱਕੀ ਜੀ। ਖਬਰ ਏਜੰਸੀ ਪੀਟੀਆਈ ਨੂੰ ਉਹਨਾਂ ਨੇ ਬਿਆਨ ਦਿੰਦਿਆਂ ਇਹ ਕਿਹਾ ਕਿ ਸਾਡਾ ਅਲਾਇੰਸ ਹੋ ਗਿਆ ਔਰ ਫਾਈਨਲ ਹੋ ਗਿਆ ਹੈ।
ਹਾਂ, ਮਤਲਬ ਅਲਾਇੰਸ ਫਾਈਨਲ ਹੈ, ਬਸ ਉਹਦੀ ਮੋਡੈਲਿਟੀਜ਼ ਤੁਹਾਨੂੰ ਅਨਾਉਂਸ ਕਰਨੀ ਬਾਕੀ ਹੈ। ਮੈਂ ਤੁਹਾਨੂੰ ਤਾਂ ਹੀ ਇਹ ਕਹਿ ਰਿਹਾ। ਅਲਾਇੰਸ ਦੀ ਕਨਫਰਮੇਸ਼ਨ ਮੈਂ ਵੀ ਕਰਦਾ, ਬਟ ਉਹਦੀ ਮੋਡੈਲਿਟੀਜ਼ ਤੁਹਾਨੂੰ ਜਲਦੀ ਥੋੜੀ ਦੇਰ ਚ ਹੋ ਜਾਏਗੀ।
ਠੀਕ ਹੈ ਲੱਕੀ ਜੀ, ਕੀ ਇਸ ਅਲਾਇੰਸ ਨੂੰ, ਕਿਉਂਕਿ Pawan Bansal ਜੀ ਦਾ ਇਸ ਤੋਂ ਪਹਿਲਾਂ ਇੱਕ ਬਿਆਨ ਆਇਆ ਸੀਗਾ ਜਦੋਂ ਇਹ ਗੱਲਬਾਤ ਸਾਰੀ ਚੱਲ ਰਹੀ ਸੀਗੀ, ਔਰ ਉਸ ਵੇਲੇ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਅਸੀਂ ਆਮ ਆਦਮੀ ਪਾਰਟੀ ਨੂੰ ਮੇਅਰ ਦੀ ਸੀਟ ਦਿੰਨੇ ਆ ਤਾਂ ਫਿਰ ਲੋਕ ਸਭਾ ਸੀਟ ਜਿਹੜੀ ਹੈ ਉਹ Congress ਦੇ ਲਈ ਛੱਡਣੀ ਚਾਹੀਦੀ ਹੈ ਆਮ ਆਦਮੀ ਪਾਰਟੀ ਨੂੰ। ਇਸ ਮੁਤਲਕ ਕੋਈ ਚਰਚਾ ਹੋਈ ਹੈ?
ਅਜੇ ਇਸ ਬਾਰੇ ਤੁਹਾਨੂੰ ਜਲਦੀ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਏਗੀ।
ਠੀਕ ਹੈ, ਬਹੁਤ ਸ਼ੁਕਰੀਆ ਲੱਕੀ ਜੀ ਸਾਡੇ ਨਾਲ ਗੱਲ ਕਰਨ ਦੇ ਲਈ। ਹਰਮੋਹਿੰਦਰ ਸਿੰਘ ਲੱਕੀ, ਚੰਡੀਗੜ੍ਹ Congress ਦੇ ਪ੍ਰਧਾਨ, ਬਹੁਤ ਸਾਰੀਆਂ ਗੱਲਾਂ ਦਾ ਜਵਾਬ ਦੇਣ ਤੋਂ ਗੁਰੇਜ਼ ਕਰਦੇ ਹੋਏ ਨਜ਼ਰ ਆਏ ਨੇ, ਪਰ ਉਹਨਾਂ ਨੇ ਇਹ ਕਿਹਾ ਕਿ ਕੁਝ ਫਾਈਨਲ ਹੋ ਗਿਆ, ਤੈਅ ਹੋ ਗਿਆ ਕਿ ਗਠਜੋੜ ਹੈ, ਤੈਅ ਹੋ ਗਿਆ ਕਿ ਅਲਾਇੰਸ ਹੈ ਔਰ ਅਲਾਇੰਸ ਦੇ ਵਿੱਚ ਚੋਣ ਲੜੀ ਜਾਵੇਗੀ। ਹਾਲਾਂਕਿ ਉਹਨਾਂ ਤੋਂ ਪਹਿਲਾਂ Pawan Bansal ਚੰਡੀਗੜ੍ਹ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਸਾਬਕਾ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਔਰ ਸਾਬਕਾ ਕੈਬਨਿਟ ਮਿਨਿਸਟਰ ਵੀ ਰਹੇ ਨੇ ਕੇਂਦਰ ਸਰਕਾਰ ਦੇ ਵਿੱਚ, ਤੇ ਉਹ ਐਲਾਨ ਕਰ ਚੁੱਕੇ ਨੇ ਕਿ ਸਾਡਾ ਅਲਾਇੰਸ ਜਿਹੜਾ ਹੈਗਾ ਉਹ ਫਾਈਨਲ ਹੈ। ਮੇਅਰ ਦੇ ਲਈ ਅਸੀਂ ਆਮ ਆਦਮੀ ਪਾਰਟੀ ਦੇ ਲਈ ਸੀਟ ਛੱਡਾਂਗੇ, ਆਮ ਆਦਮੀ ਪਾਰਟੀ ਨੂੰ ਸਮਰਥਨ ਦੇਵਾਂਗੇ ਮੇਅਰ ਦੀ ਚੋਣ ਦੇ ਵਿੱਚ। ਆਮ ਆਦਮੀ ਪਾਰਟੀ ਦਾ ਮੇਅਰ ਹੋਵੇਗਾ ਚੰਡੀਗੜ੍ਹ ਦੇ ਵਿੱਚ, ਇਹ ਤੈਅ ਹੋ ਗਿਆ ਹੈ, ਇਹ ਫਿਕਸ ਹੋ ਗਿਆ ਹੈ, ਇਹ ਫਾਈਨਲ ਹੋ ਗਿਆ ਹੈ। ਤੇ ਇਸ ਸਭ ਦੇ ਵਿਚਾਲੇ BJP ਦੇ ਲਈ ਇਹ ਵੱਡਾ ਝਟਕਾ ਆਪਣੇ ਆਪ ਦੇ ਵਿੱਚ, ਕਿਉਂਕਿ BJP ਹੁਣ ਤੱਕ ਬੜਾ ਕਲੀਅਰ ਮੰਨ ਰਹੀ ਸੀ ਕਿ ਚੰਡੀਗੜ੍ਹ ਦੀ ਕਾਰਪੋਰੇਸ਼ਨ ਜਿਹੜੀ ਹੈ, ਮਿਊਨਿਸਪਲ ਕਾਰਪੋਰੇਸ਼ਨ, ਉਸ ਦੇ ਕੋਲ ਸਭ ਤੋਂ ਵੱਧ ਮੈਂਬਰ ਨੇ। ਗਿਣਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡੀ ਧਿਰ BJP ਹੈ, ਉਸ ਦੇ ਕੋਲ ਇੱਕ ਐਮਪੀ ਦਾ ਵੋਟ ਵੀ ਹੈ, ਸੋ ਇਸ ਕਰਕੇ ਉਸ ਦੇ ਕੋਲ ਬਹੁਤ ਵੱਡੀ ਪਾਵਰ ਹੈ। ਪਰ ਇੱਥੇ ਕਿਤੇ ਨਾ ਕਿਤੇ INDIA Alliance ਆਪਣੀ ਪਾਵਰ ਦਿਖਾਉਂਦਾ ਨਜ਼ਰ ਆਇਆ, ਅਲਾਇੰਸ ਦੀ ਪਾਵਰ ਨਜ਼ਰ ਆ ਰਹੀ ਹੈ। ਚੰਡੀਗੜ੍ਹ ਵਿੱਚ Congress ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਗਠਜੋੜ ਹੋਇਆ ਹੈ। 13 Congress ਤੇ 7, 13 ਆਮ ਆਦਮੀ ਪਾਰਟੀ ਦੇ, 7 Congress ਦੇ ਮੈਂਬਰ ਇਕੱਠੇ ਹੋ ਕੇ ਬਣਨਗੇ 20, ਔਰ 20 ਦੇ ਅੰਕੜੇ ਦੇ ਨੇੜੇ ਤੇੜੇ ਵੀ ਫਿਰ ਨਹੀਂ ਪਹੁੰਚਦੀ BJP. ਐਮਪੀ ਦੀ ਵੋਟ ਤੇ ਜੇਕਰ ਸ਼੍ਰੋਮਣੀ ਅਕਾਲੀ ਦਲ ਵੀ ਨਾਲ ਆ ਜਾਵੇ ਤਾਂ 17 ਹੁੰਦੀਆਂ ਨੇ ਟੋਟਲ ਵੋਟਾਂ। 20 ਦੇ ਬਨਾਮ 17 ਵੋਟਾਂ, 20 ਦੇ ਮੁਕਾਬਲੇ 17 ਵੋਟਾਂ, 3 ਵੋਟਾਂ ਦੀ ਘਾਟ ਰਹੇਗੀ। ਪਰ ਇਸ ਸਭ ਦੇ ਵਿਚਾਲੇ ਸਭ ਤੋਂ ਅਹਿਮ ਗੱਲ ਇਹ ਵੀ ਹੈ, ਕਿਉਂਕਿ ਹਜੇ ਦਿਨ ਪਏ ਨੇ, ਔਰ ਜਿਸ ਦਾ ਜ਼ਿਕਰ ਕਰ ਰਹੇ ਸੀ ਮੇਰੇ ਸਹਿਯੋਗੀ ਮਨੋਜ ਰਾਠੀ, ਮਨੋਜ ਰਾਠੀ ਜੇਕਰ ਮੇਰੇ ਨਾਲ ਮੌਜੂਦ ਨੇ ਇਸ ਵੇਲੇ, ਮਨੋਜ ਦਾ ਵੀ ਰੁਖ ਕਰਾਂਗੇ ਔਰ ਮਨੋਜ ਤੋਂ ਹੋਰ ਜ਼ਿਆਦਾ ਜਾਣਕਾਰੀ ਲਵਾਂਗੇ। ਪਰ ਮਨੋਜ ਜਿਸ ਦਾ ਜ਼ਿਕਰ ਕਰ ਰਹੇ ਸੀ ਕਿ 18 ਨੂੰ ਚੋਣ ਹੋਣੀ ਹੈ ਔਰ ਹਰ ਵੇਲੇ ਤਸਵੀਰ ਬਦਲ ਰਹੀ ਹੈ। ਹਾਲ ਫਿਲਹਾਲ ਦੇ ਵਿੱਚ ਜਿਹੜੀ ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਤਸਵੀਰਾਂ ਜਿਹੜੀਆਂ ਆਈਆਂ, ਉਹਨਾਂ ਤਸਵੀਰਾਂ ਨੂੰ ਜੇਕਰ ਇੱਕ ਇੱਕ ਕਰਕੇ ਅਸੀਂ ਦੱਸੀਏ ਆਪਣੇ ਦਰਸ਼ਕਾਂ ਨੂੰ, ਇੱਕ ਵਾਰ ਫਿਰ ਤੁਹਾਨੂੰ ਰਿਮਾਈਂਡ ਕਰਾਨੇ ਕਿ ਹੋਇਆ ਕੀ ਕੀ। ਸਭ ਤੋਂ ਪਹਿਲਾਂ ਇਹ ਚਰਚਾ ਹੋਈ ਕਿ ਅਲਾਇੰਸ ਦੇ ਵਿੱਚ ਚੋਣ ਲੜੀ ਜਾਵੇਗੀ, ਅਲਾਇੰਸ ਦੇ ਵਿੱਚ ਚੋਣ ਲੜੀ ਜਾ ਸਕਦੀ ਹੈ, ਮੇਅਰ ਦੀ ਚੋਣ ਅਲਾਇੰਸ ਲੜ ਸਕਦਾ ਹੈ, INDIA Alliance mayor ਦੀ ਚੋਣ ਲੜ ਸਕਦਾ ਹੈ। ਚੰਡੀਗੜ੍ਹ ਦੇ ਵਿੱਚ ਪਹਿਲੀ ਟੈਸਟਿੰਗ ਹੋਵੇਗੀ। ਸਭ ਤੋਂ ਪਹਿਲਾਂ news18 punjab ਨੇ ਇਹ ਖਬਰ ਆਪਣੇ ਦਰਸ਼ਕਾਂ ਨੂੰ ਦਿੱਤੀ ਸੀ, ਪਰ ਸਾਡੇ ਖਬਰ ਦੇਣ ਤੋਂ ਬਾਅਦ ਅਗਲੇ ਦਿਨ Pawan Bansal, ਸਾਬਕਾ ਮੈਂਬਰ ਪਾਰਲੀਮੈਂਟ ਨੇ, ਸਾਬਕਾ ਕੇਂਦਰੀ ਮੰਤਰੀ ਵੀ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ ਕਿ ਜੇਕਰ ਇਹ ਹੁੰਦਾ ਹੈ ਤਾਂ ਫਿਰ ਐਮਪੀ ਦੀ ਸੀਟ ਜਿਹੜੀ ਹੈਗੀ ਹੈ ਉਹ Congress ਲਈ ਛੱਡ ਦੇਣੀ ਚਾਹੀਦੀ ਹੈ ਆਮ ਆਦਮੀ ਪਾਰਟੀ ਨੂੰ।